Kumbh Mela, I practice yoga and I, I search for moksha.
Moksha.
Yes.
So what do you feel?
Amazing.
Amazing.
It's uh, India is a spiritual heart of the world. So I'm very happy. First time in India, I feel amazing. The water is cold, but the heart is warm. <laughs>
A lot of people ch- chanting and walking and.
Guru Ramdas ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਅੱਜਕੱਲ੍ਹ ਤੁਸੀਂ ਟੀਵੀ ਚੈਨਲ ਤੇ ਨਿਊਜ਼ਪੇਪਰ ਵਿੱਚ ਕੁੰਭ, ਮਹਾਕੁੰਭ ਬਾਰੇ ਸੁਣਦੇ ਹੋਣੇ। ਬਹੁਤ ਸਾਰੇ ਲੋਕਾਂ ਲਈ ਕੁੰਭ ਦਾ ਮਤਲਬ ਜਦੋਂ ਹਿੰਦੂ ਗੰਗਾ ਇਸ਼ਨਾਨ ਕਰਨ ਲਈ ਗੰਗਾ ਕੰਢੇ ਬਣੇ ਹੋਏ ਤੀਰਥ ਸਥਾਨਾਂ ਉੱਪਰ ਇਸ਼ਨਾਨ ਆਦਿ ਕਰਨ ਲਈ ਇਕੱਠੇ ਹੁੰਦੇ ਹਨ। ਪਰ ਮਿੱਤਰੋ, ਇਹ ਤਾਂ ਹੋਈ ਉੱਪਰੋਂ ਉੱਪਰੋਂ ਗੱਲ। ਕੁੰਭ ਬਾਰੇ ਬਹੁਤ ਸਾਰੀਆਂ ਅਜਿਹੀਆਂ ਜਾਣਕਾਰੀਆਂ ਹਨ ਜਿਨ੍ਹਾਂ ਬਾਰੇ ਸ਼ਾਇਦ ਅਸੀਂ ਨਾ ਜਾਣਦੇ ਹੋਈਏ। ਅੱਜ ਉਹਨਾਂ ਬਾਰੇ ਹੀ, ਕੁੰਭ ਦੇ ਮਹੱਤਵ ਬਾਰੇ, ਮਾਨਤਾਵਾਂ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਪ੍ਰਯਾਗਰਾਜ, ਉੱਥੇ ਤ੍ਰਿਵੇਣੀ ਦੇ ਕੰਢੇ, ਤ੍ਰਿਵੇਣੀ ਮਤਲਬ ਤਿੰਨ ਨਦੀਆਂ ਗੰਗਾ, ਜਮਨਾ, ਸਰਸਵਤੀ, ਉਹਨਾਂ ਦੇ ਮਿਲਣ ਦਾ ਸਥਾਨ। ਉੱਥੇ ਦੋ ਹਜ਼ਾਰ ਪੱਚੀ ਵਿੱਚ ਕੁੰਭ ਦਾ ਫੈਸਟੀਵਲ ਸ਼ੁਰੂ ਹੋ ਗਿਆ ਹੈ। ਇੱਥੇ ਅੰਦਾਜ਼ਾ ਹੈ ਕਿ ਲਗਭਗ ਡੇਢ ਮਹੀਨੇ ਦੇ ਦੌਰਾਨ ਲਗਭਗ ਚਾਲੀ ਕਰੋੜ, ਜੀ ਹਾਂ ਚਾਲੀ ਕਰੋੜ ਉੱਥੇ ਇਸ਼ਨਾਨ ਲਈ, ਹਾਂਜੀ ਇੱਥੇ ਇਸ਼ਨਾਨ ਲਈ ਆਉਣਗੇ। ਮਤਲਬ ਪੂਰੇ ਅਮਰੀਕਾ ਦੀ ਆਬਾਦੀ ਤੋਂ ਵੀ ਪੰਜ ਛੇ ਕਰੋੜ ਵੱਧ ਲੋਕ ਸਿਰਫ ਯੂਪੀ ਦੀ ਇੱਕ ਡਿਸਟ੍ਰਿਕਟ ਪ੍ਰਯਾਗਰਾਜ ਵਿੱਚ ਗੰਗਾ ਇਸ਼ਨਾਨ ਲਈ ਇਕੱਠੇ ਹੋਣਗੇ। ਇੰਨਾ ਵੱਡਾ ਮਹੋਤਸਵ ਹੈ ਇਹ ਕੁੰਭ। ਪਾਕਿਸਤਾਨ ਦੀ ਤਾਂ ਪੂਰੀ ਆਬਾਦੀ ਦੋ ਵਾਰੀ ਗੰਗਾ ਇਸ਼ਨਾਨ ਕਰ ਜਾਵੇ ਤਾਂ ਵੀ ਕੁਝ ਲੱਖਾਂ ਤੋਂ ਵੱਧ ਦੀ ਗਿਣਤੀ ਹੁੰਦੀ ਹੈ ਜੋ ਇਸ ਮੇਲੇ ਦੇ ਦੌਰਾਨ ਇਕੱਠੇ ਹੋਣਗੇ। ਜੇ ਥੋੜ੍ਹਾ ਹੋਰ ਇਸ ਦੀ ਵਿਸ਼ਾਲਤਾ ਬਾਰੇ ਜਾਣਨਾ ਹੈ ਤਾਂ ਇਸ ਦੇ ਸਰਕਾਰੀ ਅੰਕੜੇ ਸੁਣੋ। ਦੋਸਤੋ, ਸੱਤ ਲੱਖ ਲੋਕਾਂ ਦੀ ਵਾਹਨ ਪਾਰਕਿੰਗ ਲਈ ਵੱਡੇ ਵੱਡੇ ਇੱਕ ਸੌ ਬਾਰਾਂ ਪਾਰਕਿੰਗ ਸਥਾਨ ਬਣਾਏ ਗਏ ਹਨ ਪ੍ਰਯਾਗਰਾਜ ਵਿੱਚ, ਲੋਕਾਂ ਦੇ ਆਉਣ ਜਾਣ ਲਈ, ਸ਼ਰਧਾਲੂਆਂ ਲਈ। ਇਸ ਤੋਂ ਇਲਾਵਾ ਦੋਸਤੋ, ਇੱਕ ਲੱਖ ਦੇ ਕਰੀਬ ਤਾਂ ਇੱਥੇ ਸੁਰੱਖਿਆ ਕਰਮੀ ਤੈਨਾਤ ਕੀਤੇ ਗਏ ਹਨ, ਯੂਪੀ ਪੁਲਿਸ, ਪੀਏਸੀ ਅਤੇ ਪੈਰਾਮਿਲਟਰੀ ਦੇ, ਲੋਕਾਂ ਦੀ ਸੁਰੱਖਿਆ ਅਤੇ ਬੰਦੋਬਸਤ ਲਈ। ਯੂਪੀ ਸਰਕਾਰ ਨੇ ਇੱਥੇ ਜੁੜਨ ਵਾਲੀਆਂ ਸੜਕਾਂ, ਤਕਰੀਬਨ ਦੋ ਸੌ ਤੋਂ ਵੱਧ ਸੜਕਾਂ ਦਾ ਸਪੈਸ਼ਲ ਪੁਨਰ ਨਿਰਮਾਣ ਅਤੇ ਚੌੜੀਆਂ ਕਰਨ ਦਾ ਕੰਮ ਕੀਤਾ ਹੈ। ਇੰਨੇ ਵੱ ਇੰਨੇ ਵੱਡੇ ਪੱਧਰ 'ਤੇ ਇਸ ਮਹਾਕੁੰਭ ਦਾ ਆਯੋਜਨ ਹੋ ਰਿਹਾ ਹੈ ਦੋਸਤੋ। ਦੋਸਤੋ, ਜੇ ਕੁੰਭ ਦੇ ਮਹੋਤਸਵ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਹੈ ਤਾਂ ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਪਿਛਾਂਹ ਜਾਣਾ ਪੈਣਾ ਹੈ। ਸ਼ਾਇਦ ਇਤਿਹਾਸ ਤੋਂ ਮਿਥਿਹਾਸ ਵੱਲ ਅਤੇ ਸਦੀਆਂ ਤੋਂ ਯੁੱਗਾਂ ਵੱਲ ਅਤੇ ਯੁੱਗਾਂ ਤੋਂ ਵੀ ਕਲਯੁੱਗ, ਕਲਯੁੱਗ ਤੋਂ ਦੁਆਪਰ ਅਤੇ ਦੁਆਪਰ ਤੋਂ ਤ੍ਰੇਤਾ ਅਤੇ ਤ੍ਰੇਤਾ ਤੋਂ ਸਤਯੁੱਗ ਵੱਲ। ਪੁਰਾਣਿਕ ਕਥਾਵਾਂ ਅਨੁਸਾਰ ਜਦੋਂ ਇੱਕ ਵਾਰੀ ਦੇਵਤਿਆਂ ਅਤੇ ਦਾਨਵਾਂ ਨੇ ਰਲ ਕੇ ਸਮੁੰਦਰ ਮੰਥਨ ਕੀਤਾ ਸੀ ਤਾਂ ਉਸਦੇ ਰਿਜ਼ਲਟ ਵਜੋਂ ਕਈ ਅਨਮੋਲ ਪਦਾਰਥ ਨਿਕਲੇ ਸਨ। ਇਹਨਾਂ ਹੀ ਅਨਮੋਲ ਪਦਾਰਥਾਂ ਵਿੱਚੋਂ ਇੱਕ ਸੀ ਅੰਮ੍ਰਿਤ। ਅੰਮ੍ਰਿਤ ਅੰਮ੍ਰਿਤ ਨਾਲ ਭਰਿਆ ਹੋਇਆ ਇੱਕ ਘੜਾ। ਇਸ ਅੰਮ੍ਰਿਤ ਨੂੰ ਪੀਣ ਕਰਕੇ ਹੀ ਦੋਸਤੋ ਦੇਵਤੇ ਅਮਰ ਹੋ ਗਏ ਮੰਨੇ ਜਾਂਦੇ ਹਨ। ਇਸ ਅਮ ਜਿਨ੍ਹਾਂ ਚਾਰ ਸਥਾਨਾਂ 'ਤੇ ਇਹ ਅੰਮ੍ਰਿਤ ਦੀਆਂ ਕੁਝ ਬੂੰਦਾਂ ਛਲਕ ਕੇ ਡਿੱਗੀਆਂ ਸਨ, ਉਹ ਚਾਰ ਸਥਾਨ ਪਵਿੱਤਰ ਸਥਾਨ ਮੰਨੇ ਜਾਣ ਲੱਗ ਪਏ।
ਇਹ ਸਥਾਨ ਹਨ ਹਰਿਦੁਆਰ, ਪ੍ਰਯਾਗਰਾਜ, ਉਜੈਨ ਅਤੇ ਨਾਸਿਕ। ਘੜੇ ਨੂੰ ਦੋਸਤੋ ਹਿੰਦੀ ਭਾਸ਼ਾ ਵਿੱਚ ਅਤੇ ਸੰਸਕ੍ਰਿਤ ਵਿੱਚ ਕੁੰਭ ਵੀ ਕਿਹਾ ਜਾਂਦਾ ਹੈ। ਉਸ ਦੇ ਨਾਲ ਹੀ ਇਹ ਆਯੋਜਨ ਦਾ ਨਾਂ ਜੁੜਿਆ ਹੁੰਦਾ ਹੈ, Kumbh Mahotsav. ਇਹਨਾਂ ਚਾਰ ਥਾਵਾਂ 'ਤੇ ਉਸ ਪੁਰਾਣਿਕ ਮਾਨਤਾ ਅਨੁਸਾਰ ਹੁਣ ਮੇਲੇ ਲੱਗਦੇ ਹਨ। ਇਸ ਸਥਾਨ 'ਤੇ ਲੱਗਣ ਵਾਲੇ ਮੇਲਿਆਂ ਨੂੰ ਕੁੰਭ ਕੁੰਭ ਕਿਹਾ ਜਾਂਦਾ ਹੈ। ਕੁੰਭ ਦਾ ਪਰਵ, ਕੁੰਭ ਦਾ ਤਿਉਹਾਰ। ਦੋਸਤੋ, ਇਹ ਹੈ ਕੁੰਭ ਦੀ ਬਾਰੇ ਪੁਰਾਣਿਕ ਜਾਣਕਾਰੀ। ਦੋਸਤੋ, ਹਿੰਦੂ ਧਰਮ ਅਨੁਸਾਰ ਦੇਵਤਿਆਂ ਦਾ ਜੋ ਇੱਕ ਦਿਨ ਹੁੰਦਾ ਹੈ, ਉਹ ਸਾਡੇ ਮਨੁੱਖ ਦੇ ਬਾਰਾਂ ਸਾਲਾਂ ਬਰਾਬਰ ਹੁੰਦਾ ਹੈ। ਇਸ ਕਰਕੇ ਹੀ ਦੋਸਤੋ ਬਾਰਾਂ ਸਾਲਾਂ ਬਾਅਦ ਜੋ ਕੁੰਭ ਆਉਂਦਾ ਹੈ, ਉਸ ਨੂੰ ਮਹਾਕੁੰਭ ਕਿਹਾ ਜਾਂਦਾ ਹੈ। ਇੰਜ ਦੋਸਤੋ ਮਹਾਕੁੰਭ ਦਾ ਇਹ ਮੇਲਾ, ਇਹ ਇਸ਼ਨਾਨ ਹਰ ਬਾਰਾਂ ਸਾਲ ਬਾਅਦ ਆਉਂਦਾ ਹੈ। ਛੇ ਸਾਲ ਬਾਅਦ ਦੋਸਤੋ ਅਰਧ ਕੁੰਭ ਦਾ ਤਿਉਹਾਰ ਆਉਂਦਾ ਹੈ। ਦੋਸਤੋ, ਇਹਨਾਂ ਬਾਰਾਂ ਸਾਲਾਂ ਦੌਰਾਨ ਤਿੰਨ ਸਾਲ ਬਾਅਦ ਅੱਡ ਅੱਡ ਸਥਾਨਾਂ 'ਤੇ ਹਰਿਦੁਆਰ, ਪ੍ਰਯਾਗਰਾਜ, ਉਜੈਨ ਅਤੇ ਨਾਸਿਕ, ਇਹਨਾਂ ਦੇ ਉੱਪਰ ਕੁੰਭ ਦਾ ਮੇਲਾ ਲੱਗਦਾ ਹੈ। ਪਰ ਜੋ ਬਾਰਾਂ ਸਾਲਾਂ ਬਾਅਦ ਮੇਲਾ ਲੱਗਦਾ ਹੈ, ਉਸ ਨੂੰ ਮਹਾਕੁੰਭ ਕਿਹਾ ਜਾਂਦਾ ਹੈ। ਦੋਸਤੋ, ਕੁੰਭ ਦੇ ਦੌਰਾਨ ਇਹਨਾਂ ਸਥਾਨਾਂ ਦੇ ਉੱਪਰ ਜਾ ਕੇ ਇਸ਼ਨਾਨ ਕਰਨਾ ਇੱਕ ਪਵਿੱਤਰ ਕਾਰਜ ਸਮਝਿਆ ਜਾਂਦਾ ਹੈ। ਪਰ ਦੋਸਤੋ, ਇਹ ਜੋ ਇਸ ਵਾਰ ਦੋ ਹਜ਼ਾਰ ਪੱਚੀ ਵਿੱਚ ਮਹਾਕੁੰਭ ਚੱਲ ਰਿਹਾ ਹੈ, ਇਹ ਕੁਝ ਸਪੈਸ਼ਲ ਹੀ ਹੈ। ਜੋਤਿਸ਼ ਗਣਨਾਵਾਂ ਦੇ ਅਨੁਸਾਰ ਦੱਸਦੇ ਹਨ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਇੱਕ ਅਦਭੁਤ ਸੰਯੋਗ ਬਣ ਰਿਹਾ ਹੈ। ਇਸ ਕਰਕੇ ਹੀ ਇਹ ਹਿੰਦੂਆਂ ਦਾ ਪਵਿੱਤਰ ਤਿਉਹਾਰ ਇੱਕ ਸਪੈਸ਼ਲ ਹੀ ਹੈ ਮਹਾਕੁੰਭ। ਇਹ ਮਹਾਕੁੰਭ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋ ਕੇ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਤੱਕ ਪ੍ਰਯਾਗਰਾਜ ਵਿੱਚ, ਉੱਤਰ ਪ੍ਰਦੇਸ਼ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਜਾ ਕੇ ਲੋਕ ਇਸ਼ਨਾਨ, ਦਾਨ ਆਦਿ ਕਰਕੇ ਆਪਣੇ ਆਪ ਨੂੰ ਪਵਿੱਤਰ ਮੰਨਣਗੇ। ਤੇਰਾਂ ਜਨਵਰੀ ਨੂੰ ਦੋਸਤੋ ਪਹਿਲਾ ਸ਼ਾਹੀ ਇਸ਼ਨਾਨ ਸ਼ੁਰੂ ਹੋ ਗਿਆ ਹੈ ਪ੍ਰਯਾਗਰਾਜ ਵਿੱਚ, ਜਿੱਥੇ ਗੰਗਾ, ਜਮਨਾ ਅਤੇ ਸਰਸਵਤੀ ਵਰਗੀਆਂ ਪਵਿੱਤਰ ਨਦੀਆਂ ਜੁੜੀਆਂ ਮੰਨੀਆਂ ਜਾਂਦੀਆਂ ਹਨ। ਨਦੀਆਂ ਦਾ ਸੰਗਮ ਸਥਾਨ ਪ੍ਰਯਾਗਰਾਜ। ਦੋਸਤੋ, ਇਹਨਾਂ ਸਥਾਨਾਂ ਦੇ ਉੱਪਰ ਜਾ ਕੇ ਇਸ਼ਨਾਨ ਕਰਨ ਪਿੱਛੇ ਮਾਨਤਾ ਇਹ ਹੁੰਦੀ ਹੈ ਕਿ ਇੱਥੇ ਆ ਕੇ ਇਹਨਾਂ ਸਥਾਨਾਂ ਦੇ ਉੱਪਰ ਇਸ਼ਨਾਨ ਕਰਨ ਨਾਲ ਮਨੁੱਖ ਦੀ ਆਤਮਾ ਸ਼ੁੱਧ ਹੋ ਜਾਂਦੀ ਹੈ, ਪਾਪ ਧੋਤੇ ਜਾਂਦੇ ਹਨ। ਇਹ ਆਮ ਪ੍ਰਚਲਿਤ ਮਾਨਤਾ ਹੈ ਲੋਕਾਂ ਦੇ ਵਿੱਚ। ਇਹਨਾਂ ਮਾਨਤਾਵਾਂ ਕਰਕੇ ਹੀ ਇਹ ਕੁੰਭ ਸਥਾਨ ਬੜੀ ਮਾਨਤਾ ਰੱਖਦੇ ਹਨ। ਇਸ ਦਾ ਭਾਵੇਂ ਹੁਣ ਲੋਕ ਸ਼ਾਬਦਿਕ ਅਰਥ ਹੀ ਲੈ ਕੇ ਇਸ਼ਨਾਨ ਆਦਿ ਕਰਦੇ ਹਨ, ਜਦੋਂ ਕਿ ਇਸ ਦੇ ਪਿੱਛੇ ਕਈ ਗੁੱਝੀਆਂ ਮਾਨਤਾਵਾਂ ਜੁੜੀਆਂ ਹੋਈਆਂ ਹਨ। ਦੋਸਤੋ, ਕੁੰਭ ਵਾਲੇ ਸਥਾਨ ਇਹ ਉਹ ਸਥਾਨ ਹੁੰਦੇ ਹਨ ਜਿੱਥੇ ਪੂਰੇ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆ ਕੇ ਸਾਧੂ, ਸੰਤ, ਮੁਨੀ, ਤਪਸਵੀ ਇਹ ਇਕੱਠੇ ਹੁੰਦੇ ਹਨ। ਇੰਜ ਸਾਧੂ ਸੰਤਾਂ ਦਾ ਇੱਕ ਦੂਜੇ ਨਾਲ ਮੇਲ ਮਿਲਾਪ ਹੁੰਦਾ ਹੈ, ਵਿਚਾਰ ਸਾਂਝੇ ਕਰਦੇ ਹਨ ਇਹ ਆਪਸ ਵਿੱਚ। ਗਿਆਨ, ਜਾਣਕਾਰੀ, ਧਰਮ ਦੀ ਜਾਣਕਾਰੀ ਇਹ ਇਹਨਾਂ ਦੀ ਆਪਸ ਵਿੱਚ ਸਾਂਝੀ ਹੁੰਦੀ ਹੈ। ਇੰਜ ਕੁੰਭ ਕੁੰਭ ਇਸ਼ਨਾਨ ਗੈਦਰਿੰਗ ਪੁਆਇੰਟ ਹੁੰਦੇ ਹਨ ਭਾਰਤ ਭਰ ਦੇ ਸਾਧੂਆਂ, ਸੰਤਾਂ ਅਤੇ ਮਹਾਤਮਾਵਾਂ ਦੇ ਇਕੱਠੇ ਹੋਣ ਦਾ। ਅਤੇ ਕੁੰਭ ਕੁੰਭ ਦੇ ਦਿਨ ਉਹ ਦਿਨ ਹੁੰਦੇ ਹਨ, ਉਹ ਨਿਸ਼ਚਿਤ ਦਿਨ ਜਦੋਂ ਇਹ ਇੱਥੇ ਇਕੱਠੇ ਹੁੰਦੇ ਹਨ। ਇਸ ਨੂੰ ਆਮ ਭਾਸ਼ਾ ਵਿੱਚ ਸਮਝਣਾ ਹੋਵੇ ਤਾਂ ਆਪਾਂ ਇਸ ਨੂੰ ਆਪਣੀ ਪ੍ਰੈਕਟੀਕਲ ਲਾਈਫ ਵਿੱਚ ਲੈਂਦੇ ਹਾਂ। ਜਿਵੇਂ ਆਪਾਂ ਖਾਸ ਕਰ ਵਿਦੇਸ਼ਾਂ ਵਿੱਚ ਜਿਵੇਂ ਸੰਡੇ ਇੱਕ ਨਿਸ਼ਚਿਤ ਦਿਨ ਕੀਤਾ ਹੁੰਦਾ ਹੈ ਕਿ ਸੰਡੇ ਨੂੰ ਆਪਾਂ ਸੰਡੇ ਦੀ ਸੰਡੇ ਗੁਰਦੁਆਰੇ ਜਾ ਕੇ ਮੱਥਾ ਟੇਕਣਾ ਹੈ, ਆਪਣੀ ਕਮਿਊਨਿਟੀ ਨੂੰ ਮਿਲਣਾ ਹੈ ਪੂਰੇ ਵੀਕ ਦੇ ਰੁਝੇਵਿਆਂ ਤੋਂ ਬਾਅਦ।
ਇੰਜ ਹਰ ਕੋਈ ਸੰਡੇ ਨੂੰ ਗੁਰਦੁਆਰੇ ਜਾ ਕੇ ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਮਿਲ ਲੈਂਦਾ ਹੈ। ਕੁੰਭ 'ਤੇ ਵੀ ਇੰਜ ਹੀ ਹੁੰਦਾ ਹੈ ਲਗਭਗ। ਭਾਰਤ ਦੇ ਅੱਡ ਅੱਡ ਹਿੱਸਿਆਂ ਤੋਂ ਆਏ ਹੋਏ ਸਾਧੂ ਸੰਤ ਮਹਾਤਮਾ ਤਪਸਵੀ ਇਕੱਠੇ ਹੁੰਦੇ ਹਨ ਕੁੰਭ ਮੇਲੇ ਦੇ ਦੌਰਾਨ। ਉਹਨਾਂ ਦਾ ਦਰਸ਼ਨ, ਉਹਨਾਂ ਦਾ ਗਿਆਨ ਸੱਚਮੁੱਚ ਹੀ ਆਮ ਗ੍ਰਹਿਸਥੀ ਮਨੁੱਖ ਦੇ ਪਾਪ ਦੂਰ ਕਰਨ ਵਾਲਾ ਹੁੰਦਾ ਹੈ। ਗ੍ਰਸਥੀਆਂ ਨੂੰ ਵੀ ਇਹਨਾਂ ਤੋਂ, ਇਹਨਾਂ ਦੇ ਸਤਸੰਗ ਪ੍ਰਵਚਨਾਂ ਤੋਂ ਧਰਮ ਦਾ ਗਿਆਨ ਮਿਲਦਾ ਹੈ ਅਤੇ ਇੰਜ ਉਹ ਇਸ ਅੰਮ੍ਰਿਤ ਨੂੰ ਪ੍ਰਾਪਤ ਕਰ ਲੈਂਦੇ ਹਨ। ਬਾਕੀ ਦੋਸਤੋ, ਸਭ ਦੀ ਆਪਣੀ ਆਪਣੀ ਮਾਨਤਾ ਹੈ। ਪਾਪ ਪਾਪ ਬਾਰੇ ਕੀ ਕਿਹਾ ਜਾਵੇ ਦੋਸਤੋ, ਇਹ ਤਾਂ ਸਾਧੂਆਂ ਦੇ ਬਚਨ, ਇਹਨਾਂ ਦੇ ਗਿਆਨ ਸੁਣਨ, ਅਮਲ ਕਰਨ ਤੇ ਹੀ ਧੋਤੇ ਜਾਂਦੇ ਹਨ। ਪਾਪ ਕੀ ਹੈ, ਧਰਮ ਕੀ ਹੈ, ਇਹੋ ਜਿਹਾ ਗਿਆਨ ਇਹਨਾਂ ਤੋਂ ਹੀ ਤਾਂ ਪ੍ਰਾਪਤ ਹੁੰਦਾ ਹੈ ਸਮਾਜ ਨੂੰ। ਸਿਰਫ ਸਿਰਫ ਇਕੱਲਾ ਪਾਣੀ ਵਿੱਚ ਚੁੱਭੀ ਮਾਰਨ ਨਾਲ ਸਾਰੇ ਪਾਪ ਧੋਤੇ ਜਾਣਗੇ, ਇਹ ਤਾਂ ਦੋਸਤੋ ਇੱਕ ਮਨਮਤ ਵਾਂਗ ਲੱਗਦਾ ਹੈ। ਪਰ ਇਹਨਾਂ ਤਪਸਵੀਆਂ ਸਾਧੂਆਂ ਦੇ ਦਰਸ਼ਨ, ਇਹਨਾਂ ਦਾ ਗਿਆਨ, ਇਹਨਾਂ ਦੇ ਬਚਨ, ਧਾਰਮਿਕ ਉਪਦੇਸ਼ ਉਹ ਹੀ ਪਾਪ ਧੋਂਦੇ ਹਨ, ਆਤਮਾ ਸ਼ੁੱਧ ਕਰਦੇ ਹਨ। ਦੋਸਤੋ, ਇਹ ਜਦੋਂ ਕੁੰਭ ਮੇਲਿਆਂ ਦੌਰਾਨ ਇਸ਼ਨਾਨ ਸਤਸੰਗ ਕਰਨ ਆਉਂਦੇ ਹਨ ਤਾਂ ਇਹਨਾਂ ਦੇ ਸੰਪਰਦਾਇ ਇੱਥੇ ਆਪਣੇ ਆ ਕੇ ਅੱਡ ਅੱਡ ਕਈ ਪੰਡਾਲ ਲਗਾਉਂਦੇ ਹਨ, ਜਿਨ੍ਹਾਂ ਨੂੰ ਸਾਧੂਆਂ ਦੀਆਂ ਛਾਵਣੀਆਂ ਵੀ ਕਿਹਾ ਜਾਂਦਾ ਹੈ। ਇਹਨਾਂ ਪੰਡਾਲਾਂ ਵਿੱਚ ਦਿਨ ਰਾਤ ਪੂਜਾ ਪਾਠ ਚੱਲਦਾ ਰਹਿੰਦਾ ਹੈ। ਸਾਧੂ ਸੰਤ ਮਹਾਤਮਾ ਆਪਣਾ ਗਿਆਨ, ਆਪਣਾ ਪ੍ਰਵਚਨ ਆਮ ਲੋਕਾਂ ਨਾਲ ਸਾਂਝਾ ਕਰਦੇ ਹਨ। ਇੰਜ ਕੁੰਭ ਦਾ ਮਾਹੌਲ ਇਹਨਾਂ ਦੀ ਧਾਰਮਿਕ ਰੀਤੀ ਰਿਵਾਜਾਂ ਦੇ ਪਾਲਣ ਕਰਨ ਕਰਕੇ ਬਹੁਤ ਜ਼ਿਆਦਾ ਪਵਿੱਤਰ ਹੋ ਜਾਂਦਾ ਹੈ। ਇਹਨਾਂ ਦੀਆਂ ਛਾਵਣੀਆਂ ਵਿੱਚ ਚੱਲਦੇ ਹੋਏ ਵੇਦਾਂ ਦੀਆਂ ਰਚਾਵਾਂ ਦੇ ਪਾਠ, ਉਹਨਾਂ ਦੇ ਪ੍ਰਵਚਨ, ਬੜਾ ਹੀ ਪਵਿੱਤਰ ਮਾਹੌਲ ਹੁੰਦਾ ਹੈ ਕੁੰਭ ਦਾ। ਇੱਥੇ ਆ ਕੇ ਇਸ਼ਨਾਨ ਕਰਨਾ ਸੱਚਮੁੱਚ ਹੀ ਪਾਪ ਧੋਤੇ ਜਾਣ ਵਰਗਾ ਹੁੰਦਾ ਹੈ। ਪਰ ਜੇ ਇਹਨਾਂ ਸਾਧੂ ਸੰਤਾਂ ਦੇ ਦਰਸ਼ਨ, ਧਾਰਮਿਕ ਉਪਦੇਸ਼ਾਂ ਤੋਂ ਬਾਅਦ ਵੀ ਜੇ ਤੁਹਾਡੀ ਬ੍ਰਿਤੀ, ਤੁਹਾਡੇ ਸੁਭਾਅ ਵਿੱਚੋਂ ਪਾਪ ਨਹੀਂ ਗਿਆ, ਮੰਦੇ ਮੰਦੇ ਕਰਮਾਂ ਤੋਂ ਪਿੱਛੇ ਹਟਣ ਦੀ ਭਾਵਨਾ ਨਾ ਗਈ, ਤਾਂ ਫਿਰ ਕੁੰਭ ਜਾਣਾ, ਇਸ਼ਨਾਨ ਕਰਨਾ ਉਹ ਵਿਅਰਥ ਹੀ ਹੈ। ਪਰ ਬਹੁਤ ਸਾਰੇ ਲੋਕ ਇੱਥੇ ਆ ਕੇ ਆਪਣੇ ਜੀਵਨ ਵਿੱਚ ਧਾਰਮਿਕਤਾ ਲੈ ਕੇ ਹੀ ਮੁੜਦੇ ਹਨ। ਆਪਣੇ ਪਿੰਡਾਂ ਸ਼ਹਿਰਾਂ ਵਿੱਚ ਜਾ ਕੇ ਆਮ ਲੋਕਾਂ ਨੂੰ ਇੱਥੇ ਕੁੰਭ ਵਿੱਚ ਕੀ ਕੀ ਵੇਖਿਆ, ਕੀ ਕੀ ਸੁਣਿਆ ਸਾਧੂ ਸੰਤਾਂ ਤੋਂ, ਉਹ ਦੱਸਦੇ ਹਨ। ਇੰਜ ਲੋਕਾਂ ਦਾ ਆਪਣੇ ਧਰਮ, ਆਪਣੀ ਸੰਸਕ੍ਰਿਤੀ ਵੱਲ ਝੁਕਾਅ ਬਣਿਆ ਰਹਿੰਦਾ ਹੈ। ਬਾਕੀ ਦੋਸਤੋ, ਕੁੰਭ ਵਿੱਚ ਇਸ਼ਨਾਨ ਅਤੇ ਦਾਨ ਦੀ ਹਿੰਦੂ ਮਤ ਅਨੁਸਾਰ ਬੜੀ ਮਾਨਤਾ ਹੈ। ਗ੍ਰਹਿਸਥ ਲੋਕ ਇਸ਼ਨਾਨ ਕਰਨ ਤੋਂ ਬਾਅਦ ਇਹਨਾਂ ਸਾਧੂ ਸੰਤਾਂ ਦੇ ਦਰਸ਼ਨ ਕਰਦੇ ਹਨ, ਗਿਆਨ ਉਹਨਾਂ ਤੋਂ ਪ੍ਰਾਪਤ ਕਰਦੇ ਹਨ, ਉਹਨਾਂ ਦੇ ਪ੍ਰਵਚਨ ਸੁਣਦੇ ਹਨ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਆਪਣੀ ਸਮਰੱਥਾ ਅਨੁਸਾਰ ਦਾਨ ਵੀ ਭੇਟਾ ਕਰਦੇ ਹਨ ਅਤੇ ਇੰਜ ਉਹ ਆਪਣਾ ਜਨਮ ਸਫਲ ਹੋਇਆ ਸਮਝਦੇ ਹਨ। ਬਾਕੀ ਲੋੜਵੰਦ ਮੰਗਣ ਵਾਲੇ ਉਹ ਵੀ ਇੱਥੇ ਪਹੁੰਚ ਹੀ ਜਾਂਦੇ ਹਨ। ਦਾਨੀ ਸੱਜਣ ਉਹਨਾਂ ਦੀ ਝੋਲੀ ਵਿੱਚ ਵੀ ਕੁਝ ਨਾ ਕੁਝ ਪਾ ਹੀ ਜਾਂਦੇ ਹਨ ਦਾਨ ਦੇ ਨਾਂ 'ਤੇ। ਇੰਜ ਕੁੱਲ ਮਿਲਾ ਕੇ ਕਿਹਾ ਜਾਵੇ ਤਾਂ ਇਹ ਸਭ ਲਈ ਲਾਹੇਵੰਦ ਹੀ ਹੁੰਦਾ ਹੈ। ਸਾਧੂ ਸੰਤਾਂ ਮਹਾਤਮਾ ਨੂੰ ਤਾਂ ਇੱਕ ਦੂਜੇ ਦੇ ਨਾਲ ਮਿਲਣ ਦਾ ਮੌਕਾ ਮਿਲਦਾ ਹੀ ਹੈ, ਵਿਚਾਰ ਸਾਂਝਾ ਕਰਨ ਦਾ ਅਵਸਰ ਮਿਲਦਾ ਹੀ ਹੈ, ਪਰ ਆਮ ਲੋਕ ਆਮ ਲੋਕਾਂ ਨੂੰ ਵੀ ਉਹਨਾਂ ਦੇ ਦਰਸ਼ਨ ਦੀਦਾਰ ਹੁੰਦੇ ਹਨ ਅਤੇ ਉਹਨਾਂ ਦੇ ਪ੍ਰਵਚਨ ਸੁਣਨ ਦਾ ਪੂਰਾ ਮੌਕਾ ਮਿਲਦਾ ਹੈ। ਦੂਜਾ, ਉਹਨਾਂ ਨੂੰ ਵੀ ਇਹਨਾਂ ਦੇ ਕੁੰਭ ਮੇਲੇ ਦੌਰਾਨ ਇਹ ਪਤਾ ਚੱਲਦਾ ਰਹਿੰਦਾ ਹੈ ਕਿ ਸਮਾਜ ਵਿੱਚ ਕੀ ਹੋ ਰਿਹਾ ਹੈ, ਦੇਸ਼ ਧਰਮ ਸਾਹਮਣੇ ਕੀ ਕੀ ਚੁਣੌਤੀਆਂ, ਨਵੀਆਂ ਚੁਣੌਤੀਆਂ ਪੇਸ਼ ਆ ਰਹੀਆਂ ਹਨ। ਆਪਸ ਵਿੱਚ ਸਾਧੂ ਸੰਤਾਂ ਦਾ ਵਿਚਾਰ ਵਟਾਂਦਰਾ ਚੱਲਦਾ ਰਹਿੰਦਾ ਹੈ। ਇੰਜ ਉਹ ਆਪਣੇ ਪੱਧਰ 'ਤੇ ਜੋ ਵੀ ਕਰ ਸਕਦੇ ਹਨ, ਕਰਨ ਦੀ ਕੋਸ਼ਿਸ਼ ਕਰਦੇ ਹਨ।
ਦੋਸਤੋ, ਇਸ ਵਾਰ ਇਸ ਮਹਾਕੁੰਭ ਦੌਰਾਨ ਪ੍ਰਯਾਗਰਾਜ ਵਿੱਚ ਛੇ ਵੱਡੇ ਇਸ਼ਨਾਨ ਹੋਣਗੇ। ਤੇਰਾਂ ਜਨਵਰੀ ਨੂੰ ਪੋਹ ਦੀ ਪੁੰਨਿਆ ਦਾ ਇਸ਼ਨਾਨ, ਚੌਦਾਂ ਜਨਵਰੀ ਨੂੰ ਮਕਰ ਸੰਕ੍ਰਾਂਤੀ ਦਾ ਇਸ਼ਨਾਨ, ਉਨੱਤੀ ਜਨਵਰੀ ਨੂੰ ਮੋਨੀ ਅਮਾਵਸਿਆ ਦਾ ਇਸ਼ਨਾਨ, ਤਿੰਨ ਫਰਵਰੀ ਨੂੰ ਬਸੰਤ ਪੰਚਮੀ ਦਾ ਇਸ਼ਨਾਨ, ਬਾਰਾਂ ਫਰਵਰੀ ਨੂੰ ਮਾਘੀ ਦੀ ਪੁੰਨਿਆ ਦਾ ਅਤੇ ਛੇਵਾਂ ਇਸ਼ਨਾਨ ਛੱਬੀ ਫਰਵਰੀ ਨੂੰ ਮਹਾਸ਼ਿਵਰਾਤਰੀ ਦੇ ਮੌਕੇ ਤੇ। ਇੰਜ ਲਗਭਗ ਇਹ ਡੇਢ ਮਹੀਨਾ ਕੁੰਭ ਦਾ ਤਿਉਹਾਰ ਪ੍ਰਯਾਗਰਾਜ ਵਿੱਚ ਚੱਲਦਾ ਰਹੇਗਾ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆ ਕੇ ਜਿਨ੍ਹਾਂ ਦੀ ਆਸਥਾ ਹੈ, ਉਹ ਇਸ਼ਨਾਨ ਦਾਨ ਆਦਿ ਕਰਦੇ ਰਹਿਣਗੇ। ਅੰਤ ਵਿੱਚ ਦੋਸਤੋ, ਇਹਨਾਂ ਮੇਲਿਆਂ ਤਿਉਹਾਰਾਂ ਦੇ ਮਨਾਉਣ ਪਿੱਛੇ ਜੋ ਸਾਇੰਟੀਫਿਕ ਰੀਜ਼ਨ ਹੈ, ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਇਹ ਮੇਲੇ, ਇਹ ਤਿਉਹਾਰ ਸਿਰਫ ਮੇਲੇ ਤਿਉਹਾਰ ਹੀ ਨਹੀਂ ਹੁੰਦੇ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦਾ ਲੋਕਾਂ ਦਾ ਆਪਸ ਵਿੱਚ ਮੇਲ ਮਿਲਾਪ ਦਾ ਵੀ ਕਾਰਨ ਬਣਦੇ ਹਨ ਇਹੋ ਜਿਹੇ ਆਯੋਜਨ। ਇੰਜ ਲੋਕ ਇੱਕ ਦੂਜੇ ਦੀ ਅੱਡ ਅੱਡ ਖੇਤਰੀ ਸੰਸਕ੍ਰਿਤੀ ਤੋਂ ਵੀ ਜਾਣੂ ਹੁੰਦੇ ਰਹਿੰਦੇ ਹਨ। ਇੰਜ ਕਿਹਾ ਜਾ ਸਕਦਾ ਹੈ ਕਿ ਇਹ ਮੇਲੇ, ਇਹ ਤਿਉਹਾਰ ਅਨੇਕਤਾ ਵਿੱਚ ਏਕਤਾ ਦਾ ਭਾਵ ਪੈਦਾ ਕਰਨ ਵਿੱਚ ਸਹਾਈ ਹੁੰਦੇ ਹਨ। ਪਰ ਇਸ ਤੋਂ ਵੀ ਇਲਾਵਾ ਇੱਕ ਹੋਰ ਵੱਡਾ ਕਾਰਨ ਇਕੋਨਮੀ। ਇਕੋਨਮੀ ਬੂਸਟ ਹੁੰਦੀ ਹੈ ਇਹਨਾਂ ਮੇਲਿਆਂ ਦੇ ਦੌਰਾਨ। ਦੋਸਤੋ ਦੋਸਤੋ ਸੋਚੋ, ਚਾਲੀ ਕਰੋੜ ਲੋਕ, ਜੇ ਔਸਤਨ ਇੱਕ ਵਿਅਕਤੀ ਦੇ ਆਉਣ ਜਾਣ ਦਾ, ਰਹਿਣ ਦਾ, ਖਾਣ ਪੀਣ ਦਾ ਆਪਾਂ ਖਰਚ ਲਗਾਈਏ ਇੱਕ ਹਜ਼ਾਰ ਰੁਪਏ, ਤਾਂ ਸੋਚੋ ਦੋਸਤੋ, ਚਾਲੀ ਕਰੋੜ ਲੋਕਾਂ ਮਗਰ ਚਾਲੀ ਕਰੋੜ multiplied by one thousand equal to ਚਾਲੀ ਹਜ਼ਾਰ ਕਰੋੜ। ਇਹ ਤਾਂ ਦੋਸਤੋ ਲਾਇਆ ਜਾਂਦਾ ਹੈ ਜੋ ਲੋਕਲ ਲੋਕ ਹੁੰਦੇ ਹਨ ਇੱਥੋਂ ਦੇ, ਪਰ ਇਸ ਤੋਂ ਇਲਾਵਾ ਦੋਸਤੋ, ਦੂਰ ਦੁਰਾਡੇ ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਆਉਣ ਵਾਲੇ ਲੋਕ, ਦੇਸ਼ ਹੀ ਨਹੀਂ ਵਿਦੇਸ਼ਾਂ ਤੋਂ ਆਉਣ ਵਾਲੇ ਲੋਕ, ਜੇ ਉਸ ਲੈਵਲ 'ਤੇ ਸੋਚੀਏ ਦੇਸ਼ਾਂ ਵਿਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦਾ, ਤਾਂ ਇਹ ਖਰਚ ਔਸਤ ਖਰਚ ਬਣਦਾ ਹੈ ਪੰਜ ਹਜ਼ਾਰ ਰੁਪਏ ਲਗਭਗ। ਸੋਚੋ, ਪੰਜ ਹਜ਼ਾਰ ਪ੍ਰਤੀ ਵਿਅਕਤੀ ਜੇ ਆਪਾਂ ਖਰਚ ਲਾਈਏ ਤੇ ਚਾਲੀ ਕਰੋੜ ਲੋਕਾਂ ਮਗਰ ਇਹ ਇਕੋਨਮੀ ਬਣਦੀ ਹੈ ਜਾ ਕੇ ਦੋ ਲੱਖ ਕਰੋੜ ਦੀ। ਇੰਜ ਭਾਰਤ ਭਰ ਦੀ ਇਕੋਨਮੀ ਨੂੰ ਇਹ ਡੇਢ ਮਹੀਨੇ ਦੌਰਾਨ ਜੋ ਬੂਸਟ ਮਿਲਦਾ ਹੈ, ਉਹ ਮਿਲਦਾ ਹੈ ਦੋ ਲੱਖ ਕਰੋੜ ਤੋਂ ਵੱਧ ਦਾ ਬੂਸਟ। ਇੰਜ ਦੋਸਤੋ, ਇਹ ਮੇਲੇ ਸਮਾਜ ਜਾਂ ਦੇਸ਼ ਦੇ ਉੱਪਰ ਬੋਝ ਨਹੀਂ, ਸਗੋਂ ਇੱਕ ਗੋਲਡਨ ਅਪਰਚੂਨਿਟੀ ਵਰਗੇ ਹੁੰਦੇ ਹਨ। ਅੰਤ ਵਿੱਚ ਦੋਸਤੋ, ਜਿਨ੍ਹਾਂ ਦੀ ਆਸਥਾ ਹੈ ਉਹਨਾਂ ਨੂੰ ਕੁੰਭ ਮੇਲੇ ਦੀਆਂ ਸ਼ੁਭ ਕਾਮਨਾਵਾਂ, ਉਹਨਾਂ ਦਾ ਜੀਵਨ ਧਰਮਮਈ ਹੋਵੇ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ।
ਦੇਵਰਾਜ ਸੇਵਯਮਾਨ ਪਾਵਨਾङ्घ्रिपङ्कजं व्यालयज्ञसूत्रमिन्दुशेखरं कृपाकरं नारदादियोगिवृन्दवन्दितं दिगम्बरं काशिकापुरादिनाथ कालभैरवं भजे। भानुकोटिभास्वरं भवब्धितारकं परं महादेव।